ਮੇਰੇ ਆਦੇ ਸ਼ੀਸ਼ੇ ਤੇ ਬਰਫ਼ ਜੰਮ ਗਈ ਆ। ਐ ਨਹੀਂ ਵੀ ਕੋਈ ਉਹਦੇ ਥੋੜੀ।
खैर आओ यार, सैनिटाइजर के नशे करना बंद करो और शुरू करते हैं बिना किसी बकचोदी के।
ਆਓ ਚਾਰੀ 45 ਤੇ ਕੋਲਟ ਦੀ ਕਿੱਟ, ਸਾਨੂੰ ਫਰਕ ਨਹੀਂ ਪੈਂਦਾ ਕੀ ਫਲਾਪ ਤੇ ਕੀ ਹਿੱਟ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕਿੱਦਾਂ ਕੀ ਹਾਲ ਚਾਲ ਸਾਰਿਆਂ ਦਾ? Welcome back to your own channel vlogs with Lavi. ਆ ਗਏ ਹਾਂ ਤੁਹਾਡੇ ਮੂਹਰੇ ਨਵਾਂ ਬਲੌਗ ਲੈ ਕੇ। ਤਾਂ ਬਲੌਗ ਆਪਾਂ ਸ਼ੁਰੂ ਕਰਾਂਗੇ ਉੱਥੇ ਜਿੱਥੇ ਆਪਾਂ ਖੜੇ ਆ, ਇੰਗਲੈਂਡ ਦੇ ਬਾਰਡਰ ਤੋਂ। ਸੋ ਹਾਲੇ ਤੱਕ ਕੋਈ ਮੈਨੀਅਰ ਦੀ ਇਨਫੋਰਮੇਸ਼ਨ ਨਹੀਂ ਆਈ ਹੈ ਕਿ ਬੰਦੇ ਨੇ ਕਦੋਂ ਆਉਣਾ ਕਦੋਂ ਨਹੀਂ। ਤੇ ਆਪਾਂ ਇੱਥੇ ਪਾਰਕਿੰਗ ਦੇ ਵਿੱਚ ਖੜੇ ਆ ਤੇ ਸਾਨੂੰ ਨਾ ਡੇਲੀ ਇੱਕ ਵਾਊਚਰ ਮਿਲਦਾ ਹੀ ਮਿਲਦਾ ਆ, ਹਨਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਇੱਦਾਂ ਵਾਊਚਰ ਮਿਲਦਾ, ਉੱਥੇ ਇੱਕ ਵਾਊਚਰ ਮਿਲਦਾ ਹੀ ਆ ਤੇ ਆਪਾਂ ਵਾਊਚਰ ਆਲਰੇਡੀ ਕੱਢ ਕੇ ਰੱਖਿਆ ਆ, ਠੀਕ ਆ। ਤੇ ਹੁਣ ਆਪਾਂ ਜਾਂਦੇ ਆ, ਸਾਡੇ ਨਾਲ ਦੇ ਇੱਕ ਦੋ ਬੰਦੇ ਆਲਰੇਡੀ ਉੱਥੇ ਮਾਰਕੀਟ ਗਏ ਆ, ਮੈਂ ਬਰੱਸ਼ ਕਰਨ ਗਿਆ ਸੀਗਾ ਤੇ ਉੱਥੇ ਗਏ ਆ। ਚਲੋ ਉੱਥੇ ਜਾਂਦੇ ਆ ਤੇ ਨਾਲੇ ਦੇਖਦੇ ਆ ਕੀ ਕੀ ਸਮਾਨ ਹੈਗਾ ਕੀ ਨਹੀਂ, ਤੇ ਨਾਲੇ ਤੁਹਾਨੂੰ ਮਾਰਕੀਟ ਦਿਖਾਉਂਦੇ ਆ। ਬਾਬੇ ਮੌਸਮ ਬੜਾ ਅੱਜ ਘੈਂਟ ਹੋਇਆ ਆ, ਠੰਡ ਪੂਰੀ ਆ ਤੇ ਆਪਾਂ ਚੱਲੇ ਆ ਮਾਰਕੀਟ। ਆ ਜਿਹੜਾ ਪੰਜਾਂ ਵਾਲਾ ਵਾਊਚਰ ਆ, ਇਹ ਲੈ ਕੇ ਆਪਾਂ ਮਾਰਕੀਟ ਜਾਵਾਂਗੇ। ਮਾਰਕੀਟ ਨਾਲ ਤੁਹਾਨੂੰ ਸਾਡੇ ਹੋਰ ਵੀ ਫਰੈਂਡ ਦੇਖਣ ਨੂੰ ਮਿਲ ਜਾਣੇ ਆ। ਉਹ ਇੱਥੇ ਮੇਰੇ ਨਾਲ ਹੀ ਖੜੇ ਆ, ਉਹ ਪਤੰਦਰ ਇੱਥੇ ਹੀ ਹੋਣੇ ਆ, ਮਾਰਕੀਟ ਗਏ ਹੋਣੇ ਆ, ਉਹ ਪਾਣੀ ਪੂਣੀ ਲੈਣ ਜਾਣਾ ਸੀਗਾ ਉਹਨਾਂ ਨੇ। ਚਲੋ ਆਇਓ ਦੇਖਦੇ ਆ ਕਿੱਥੇ ਮਿਲਦੇ ਉਹ। ਆਹ ਹੈਗੀ ਸਾਹਮਣੇ ਮਾਰਕੀਟ। ਹੁਣ ਦੱਸੋ ਲੈਣਾ ਕੀ ਆ? ਤੇ ਪਾਣੀ ਨਹੀਂ ਲੈਣਾ?
ਪਾਣੀ ਉਹ ਵੀ ਚੱਕਣ ਲੱਗਾ, ਪਾਣੀ ਉਹ ਆ।
ਮੈਂ ਨਹੀਂ ਚੱਕਣਾ।
ਇੱਕ ਆ ਵੀ ਪਲੱਸ ਹੋ ਗਈ ਆਪਣੀ।
ਹਾਂ, ਨਿਕਲ ਆਈ।
ਆ ਫੜ।
ਉਹ ਨਿਕਲ ਨਹੀਂ ਆਈ, ਕੱਲ ਵਾਲੀ ਆ ਇਹ।
ਦੋ ਹੋ ਗਏ ਨਾ, ਪੰਜ ਪੰਜ ਪੰਜ।
ਤਿੰਨ ਹੋ ਗਏ, ਪੰਜੂ ਤੀਏ 15 ਹੁੰਦੇ ਆ ਬ్రో।
ਤਿੰਨ ਹੋ ਗਏ ਮੰਮੂ।
ਤੇਰੇ ਕੋਲੋਂ ਇੱਕ ਹੋਰ ਨਿਕਲੀ,
ਇੱਕ ਕੱਲ੍ਹ ਕੱਢੀ, ਇੱਕ ਅੱਜ।
ਆਹੋ
ਤੁਸੀਂ ਦੋ ਕੱਢ ਲਈ।
ਇਹਦੀ ਅੱਜ ਨਹੀਂ ਅੱਜ ਨਿਕਲ।
ਆਹੋ, ਤੇ ਮੇਰੇ ਵਾਲੀ ਨਿਕਲੀ ਨਹੀਂ ਯਾਰ ਅੱਜ।
ਉਹ ਭਰਾਵਾ ਇਹਦੀ ਇੱਕ ਹੀ ਆ।
ਉਹ ਮੇਰੇ ਕੋਲ ਤਾਂ ਪਰਚੀ ਹੈ ਨਹੀਂ,
ਇਹ ਤੋਂ ਤਾਂ ਦੋ ਹੈਗੀਆਂ,
ਨਿਕਲ।
ਤੇਰੇ ਕੋਲ ਦੋ ਹੈਗੀਆਂ।
ਹਾਂ,
ਮੇਰੇ ਤੋਂ ਇੱਕ ਹੈਗੀ ਆ
ਫੇਰ ਤੂੰ ਐਂ ਕਰ, ਖਸਮਣ ਖਾਣੇ ਆ।
ਮੈਂ ਕਹਿਣ ਤੇ ਡਿਆ ਮਾਮੂ।
ਯਾਰ।
ਐਵੇਂ ਜਾਈ,
ਆਹ ਕਿਹੜਾ ਕੋਕਾ ਕੋਲਾ ਆਊਗਾ?
ਪਤਾ ਨਹੀਂ ਕਿਹੜਾ ਕੋਕੋ।
ਸਾਲੀ ਕੋਈ ਨਵਾਂ ਚੀਜ਼ ਆਈ ਹੈ
ਇਹਨੇ ਤਾਂ ਦਾਰੂ ਦੂਰੂ ਪੀਣੀ ਹੈ, ਦਾਰੂ ਵੱਲ ਹੀ ਜਾਂਦਾ
ਦਾਰੂ। ਆ ਬੰਦੇ ਨਾ ਸਾਡੇ ਦਾਰੂ ਪਿੱਛੇ ਘੁੰਮੀ ਜਾਂਦੇ ਵਾਰ-ਵਾਰ। ਇਹ ਨਾ ਸਾਡੇ ਬੰਦੇ ਨਾ ਸਕੈਨ
ਆਹ ਉਹ ਲੱਭਣ ਡਿਆ ਸੀ ਆ ਹੀ ਓਏ।
ਹੈ।
ਕੀ।
ਆਹ ਤਾਂ ਨਹੀਂ ਉਹ ਜਿਹੜੀ ਲੱਭਣ ਡਿਆ ਸੀ।
ਨਹੀਂ ਨਹੀਂ ਨਹੀਂ, ਇਹ ਨਹੀਂ ਹੈਗਾ।
ਸਾਰਾ ਦਾ ਕੀ ਚੱਕੀ ਮੰਮੂ, ਇੱਕੋ ਚੀਜ਼ ਰੱਖ ਲਓ ਜਿਹੜੀ ਮਹਿੰਗੀ ਹੋਈ।
ਪਾਣੀ ਇੰਨਾ ਕਿੱਥੇ ਕੱਢ ਲਾਂਗੇ ਆਪਾਂ?
ਨਹੀਂ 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 ਨਹੀਂ, ਇਹ ਪਲੈਨਿੰਗ ਜਿਹੜੀ ਆ ਨਾ ਬਹੁਤ ਤਕੜੇ ਲੈਵਲ ਤੇ ਹੁੰਦੀ ਆ। ਇਹ ਬਚੋ ਬਸ, ਜਿੰਨਾ ਬਚ ਹੁੰਦਾ ਬਚੋ।
ਬਹੁਤ ਵਧੀਆ ਲੈ ਬਾਬਾ, ਕੋਈ ਵੱਡੀ ਚੀਜ਼, ਕੋਈ ਮਹਿੰਗੇ ਮੁੱਲ ਦਾ ਸਮਾਨ ਚੱਕ।
ਵੱਡੀ ਚ ਭਾਈ ਜਹਾਜ਼ ਲੈ ਲਾ ਭੈਣ 15 ਦਾ, ਵੱਡੀ ਚੀਜ਼ ਚੱਕ ਕੋਈ।
ਓਏ ਇਹਨੂੰ ਰੱਖ।
ਹਾਂ
ਬਹੁਤ ਬਰਾਬਰ ਕਰਨ ਡਿਆ ਉਹ, ਸਮਾਨ ਹੀ ਬੜਾ ਲੈ ਲਿਆ ਆਪਾਂ।
Thank you
ਭਾਈ ਕੋਈ ਮਸਲਾ ਤਾਂ ਨਹੀਂ ਬੰਦੇ ਨਾਲ?
ਭਾਈ, ਕੋਈ ਮਸਲਾ ਨਹੀਂ।
ਚਲੋ ਸਮਾਨ ਸਮੂਨ ਤਾਂ ਲਿਆ ਕੇ ਰੱਖ ਲਿਆ ਆ। ਜਿੰਨਾ ਟਾਈਮ ਆਉਂਦਾ ਨੀ ਉਨਾ ਟਾਈਮ ਆਪਾਂ ਕੌਫੀ ਕੂਫੀ ਬਣਾਉਂਦੇ ਆ। ਤੇ ਮੈਂ ਨਾ ਮਾਰਕੀਟ ਵਿੱਚੋਂ ਸਪਰਿੰਗ ਰੋਲ ਜੇ ਲੈ ਕੇ ਆਇਆ ਸੀਗਾ ਚਿਕਨ ਵਾਲੇ, ਤੇ ਨਾਲ ਉਹ ਆਪਾਂ ਰੈਡੀ ਕਰਦੇ ਆ। ਮੈਨੂੰ ਲੱਗਦਾ ਇਦਾਂ ਤਾਂ ਮੈਂ ਕਦੀ ਵੀ ਕਿਸੇ ਬਲੌਗ 'ਚ ਦਿਖਾਇਆ ਨਹੀਂ ਹੋਣਾ ਕਿ ਹਾਂ ਸਾਡਾ ਰੋਟੀ ਪਾਣੀ ਕਿੱਦਾਂ ਚੱਲਦਾ, ਆਪਾਂ ਰੋਟੀ ਪਾਣੀ ਕਿੱਦਾਂ ਬਣਾਉਂਦੇ ਆ। ਚਲੋ ਅੱਜ ਤੁਹਾਡੇ ਨਾਲ ਇਹ ਵੀ ਚੀਜ਼ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਤੇ ਆਹ ਰਹੀ ਆਪਣੀ ਗੱਡੀ, ਆਹ ਹੁੰਦਾ ਸਿਲੰਡਰ ਜਿਹੜਾ ਆਪਾਂ ਗੱਡੀ 'ਚ ਰੱਖਿਆ ਹੁੰਦਾ, ਮੈਂ ਦੋ ਰੱਖੇ ਆ, ਠੀਕ ਆ। ਇਸ ਵਾਰ ਮੈਂ ਲੈ ਕੇ ਆਇਆ ਆ ਹੁਣੀ ਮਾਰਕੀਟ ਦੇ ਵਿੱਚੋਂ ਲੈ ਕੇ ਆਇਆ ਫਰੈਸ਼ ਮਿਲਕ।
ਤੇ ਸਮਾਨ ਆਪਾਂ ਰੱਖਿਆ ਆ ਚੱਕ ਕੇ। ਪਹਿਲਾਂ ਆਪਾਂ ਕੌਫੀ ਬਣਾ ਲੈਂਦੇ ਆ, ਠੀਕ ਆ। ਕੌਫੀ ਬਣਾ ਕੇ ਜਿਹੜੇ ਸਪਰਿੰਗ ਰੋਲ ਆ ਉਹ ਆਪਾਂ ਬਾਅਦ ਚ ਰੈਡੀ ਕਰਦੇ ਆ। ਉਹ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਏ ਹੋਣਾ। ਆ ਹੁੰਦੀ ਆ ਫਰਿੱਜ, ਠੀਕ ਆ। ਆਹ ਹੋ ਗਏ ਚਿਕਨ ਨਗਟਸ, ਆਹ ਸਪਰਿੰਗ ਰੋਲ ਲੈ ਕੇ ਆਇਆ। ਹੁਣ ਜਿਹੜੇ ਯੂਰਪ ਵਿੱਚ ਰਹਿੰਦੇ ਹੋਣਗੇ, ਮੈਨੂੰ ਸਾਰੇ ਜਾਣੇ ਦੱਸਿਓ ਕਿੱਦਾਂ ਵਧੀਆ ਜਾਂ ਨਹੀਂ ਵਧੀਆ। ਮੈਂ ਪਹਿਲੀ ਵਾਰੀ ਟਰਾਈ ਕਰਨ ਲੱਗਾ ਆ, ਸੋ ਚਲੋ ਦੇਖਦੇ ਆ। ਪਹਿਲਾਂ ਆਪਾਂ ਬਣਾਈਏ ਕੌਫੀ। ਕੌਫੀ ਬਣਾ ਕੇ ਤੇ ਫਿਰ ਆਪਾਂ ਫਰਾਈ ਪੈਨ 'ਚ ਮੇਰੇ ਹਿਸਾਬ ਨਾਲ ਪਹਿਲਾਂ ਆਪਾਂ ਆਪਣਾ ਜਿਹੜਾ ਬਾਕਸ ਬੈੱਡ ਹੈ ਇਹਨੂੰ ਚੱਕ ਲਈਏ ਉੱਤੇ, ਤੇ ਫਿਰ ਆਪਾਂ ਆਪਣੇ ਫਰਾਈ ਪੈਨ ਦੇ ਵਿੱਚ ਨਾ ਜਿਹੜੇ ਸਪਰਿੰਗ ਰੋਲ ਤਿਆਰ ਕਰਾਂਗੇ। ਤੇ ਮੈਂ ਜਿਹੜੀ ਇੱਥੇ ਕੌਫੀ ਲੈ ਕੇ ਰੱਖੀ ਆ, ਇਸ ਵਾਰ ਤਾਂ ਚਲੋ ਹੋਰ ਲੈ ਕੇ ਆਇਆ। ਆਹ ਕੌਫੀ ਮੈਂ ਜ਼ਿਆਦਾ ਯੂਜ਼ ਕਰਦਾ, ਇਹ ਵੀ ਗੋਲਡ ਦੀ ਆ ਤੇ ਵਧੀਆ ਕੌਫੀ ਆ। ਸੋ ਇਹ ਜਿਹੜੀ ਕੌਫੀ ਆ ਆਪਾਂ ਇਹਦੇ ਵਿੱਚ ਐਡ ਕਰ ਦੇਣੀ ਆ। ਐਡ ਕਰਕੇ ਚਲੋ ਪਹਿਲਾਂ ਕੌਫੀ ਆਪਾਂ ਤਿਆਰ ਕਰੀਏ, ਕੌਫੀ ਤੋਂ ਬਾਅਦ ਆਪਾਂ ਬਣਾਵਾਂਗੇ ਆਪਣੇ ਸਪਰਿੰਗ ਰੋਲ। ਤੇ ਵੈਸੇ ਤਾਂ ਜਿਹੜਾ ਕੌਫੀ ਬਣਾਉਣ ਵਾਲਾ ਕੰਮ ਆ ਜਾਂ ਸਾਰਾ ਕੰਮ ਆ, ਇਹ ਤਾਂ ਜ਼ਿਆਦਾਤਰ ਲੋਕੀ ਜਿਹੜੇ ਆ ਆਪਣੇ ਟਰਾਲਿਆਂ 'ਚ ਕਰਦੇ ਆ ਜਾਂ ਬਾਹਰ ਕਰਦੇ ਆ। ਮੈਂ ਹੀ ਆ ਜਾਂ ਹੋਰ ਵੀ ਬਹੁਤ ਜਾਣੇ ਹੋਣਗੇ ਜਿਹੜੇ ਮੰਨ ਲਓ ਗੱਡੀ ਦੇ ਵਿੱਚ ਹੀ ਬਣਾਉਂਦੇ ਆ, ਕਿਉਂਕਿ ਯਾਰ ਬਾਹਰ ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਉਹਦੇ ਨਾਲ ਇੱਕ ਗਲਤ ਇੰਪ੍ਰੈਸ਼ਨ ਪੈਂਦਾ। ਚਲੋ ਖਾਣ ਪੀਣ ਤਾਂ ਸਾਰੇ ਕਰਦੇ ਆ ਹਨਾ, ਪਰ ਇਹ ਲੋਕੀ ਕੀ ਕਰਦੇ ਆ ਯਾਰ, ਵੀਡੀਓ ਬਣਾ ਕੇ ਪਾ ਦਿੰਦੇ ਆ ਕਿ ਹਾਂ ਜਿਹੜੇ ਪੰਜਾਬੀ ਆ ਨਿਊ ਕਮਰਸ ਦਾ ਡਰਾਈਵਰ ਆ ਨਾ, ਇਹ ਇੱਦਾਂ ਕਰਦੇ ਉੱਦਾਂ ਕਰਦੇ ਆ। ਸੋ ਮਜ਼ਾਕ ਜਿਹਾ ਬਣਦਾ ਉਹਦੇ ਨਾਲ। ਮਜ਼ਾਕ ਵੀ ਯਾਰ ਕਿੱਦਾਂ ਬਣਦਾ ਹੋਊਗਾ, ਕਿਉਂਕਿ ਆਪਣੀ ਕਮਿਊਨਿਟੀ ਦਾ ਹਾਲੇ ਏਕਾ ਹੈ ਨਹੀਂ ਇੱਥੇ। ਇੱਥੇ ਏਕਾ ਹੋਊਗਾ, ਆਪਾਂ ਵੀ ਇਹਨਾਂ ਦੇ ਖਿਲਾਫ ਵੀਡੀਓ ਪਾਵਾਂਗੇ ਜਾਂ ਆਪਾਂ ਇਹਨਾਂ ਦੇ ਮੂਹਰੇ ਖੜਾਂਗੇ ਤਾਂ ਓਬਵੀਅਸਲੀ ਆ ਕਿ ਨਹੀਂ ਆ ਕੁਛ ਹੋਊਗਾ ਹਨਾ। ਪਰ ਮੈਂ ਸ਼ੁਰੂ ਤੋਂ ਹੀ ਜੋ ਵੀ ਕੁਛ ਬਣਾਉਣਾ ਆ ਮੈਂ ਗੱਡੀ 'ਚ ਹੀ ਬਣਾਉਂਦਾ ਆਇਆ ਆ, ਤਾਂ ਕਰਕੇ ਮੈਂ ਗੱਡੀ 'ਚ ਹੀ ਬਣਾ ਕੇ ਕੰਫਰਟੇਬਲ ਰਹਿੰਦਾ, ਨਾ ਕਿਸੇ ਨਾਲ ਕੋਈ ਲੈਣ ਦੇਣ ਤੇ ਨਾ ਕੋਈ ਵੀਡੀਓ ਬਣੇ, ਨਾ ਕੋਈ ਬੰਦਾ ਵਾਇਰਲ ਹੋਵੇ ਨਾ। ਕੌਫੀ ਸਾਡੀ ਬਣ ਗਈ ਆ, ਚਲੋ ਆਪਾਂ ਹੁਣ ਰੈਡੀ ਕਰਦੇ ਆ ਸਪਰਿੰਗ ਰੋਲ। ਅੱਗੇ ਬਟਰ ਲਾ ਕੇ ਸਪਰਿੰਗ ਰੋਲ ਕਰਦੇ ਆ ਰੈਡੀ ਤੇ ਫਿਰ ਦੇਖਦੇ ਆ ਇਹ ਕਿੱਦਾਂ ਦਾ ਟੇਸਟ ਹੈਗਾ ਇਹਦਾ, ਕਿੱਦਾਂ ਦਾ ਨਹੀਂ। ਸੋ ਫਸਟ ਟਾਈਮ ਟਰਾਈ ਕਰਨ ਲੱਗਾ। ਉਹ ਵੀ ਮੈਨੂੰ ਆਪਾਂ ਮਾਰਕੀਟ ਗਏ ਸੀਗੇ ਤਾਂ ਮੇਰੇ ਨਾਲ ਦੇ ਇੱਕ ਮੁੰਡੇ ਨੇ ਕਿਹਾ, ਉਹ ਬਾਈ ਨੇ ਬੜਾ ਕੁਛ ਕੀਤਾ ਜ਼ਿੰਦਗੀ 'ਚ ਨਾ, ਜੇ ਕਿਤੇ ਉਹ ਦੁਬਾਰਾ ਮਿਲਿਆ ਨਾ ਭਾਜੀ ਤਾਂ ਉਹਦੇ ਤੁਹਾਨੂੰ ਸਾਰੀ ਗੱਲਬਾਤ ਸੁਣਾਵਾਂਗੇ, ਬੜਾ ਕੁਛ ਕੀਤਾ ਉਹਨੇ ਜ਼ਿੰਦਗੀ 'ਚ। ਤੇ ਉਹ ਭਾਜੀ ਨੇ ਮੈਨੂੰ ਕਿਹਾ, ਕਹਿੰਦਾ ਸਪਰਿੰਗ ਰੋਲ ਜਿਹੜੇ ਆ ਵਧੀਆ ਆ, ਕਹਿੰਦਾ ਇਹਨੂੰ ਤੂੰ ਕੌਫੀ ਨਾਲ ਜਾਂ ਦੁਪਹਿਰ ਨੂੰ ਮੀਲ 'ਚ ਐਡ ਕਰ ਲਿਆ ਕਰ, ਕਹਿੰਦਾ ਵਧੀਆ ਚੀਜ਼ ਆ ਇਹ। ਬੜੇ ਲੋਕੀ ਪੁੱਛਦੇ ਹੁੰਦੇ ਸੀਗੇ ਕਿ ਭਾਜੀ ਮੰਨ ਲਓ ਤੁਹਾਡਾ ਤੁਸੀਂ ਖਾਣ ਪੀਣ ਕਿੱਦਾਂ ਬਣਾਉਂਦੇ ਆ ਕਿੱਦਾਂ ਨਹੀਂ। ਵੀਰ ਇੱਦਾਂ ਬਣਾਉਂਦੇ ਆ, ਦੇਖ ਲਓ। ਆ ਮੈਂ ਪਹਿਲੀ ਵਾਰੀ ਦਿਖਾਉਣ ਲੱਗਾ ਆ ਚੀਜ਼, ਕਿਹਨੂੰ ਕਿਹਨੂੰ ਆਹ ਚੀਜ਼ ਪਸੰਦ ਆਈ ਆ ਜ਼ਰੂਰ ਦੱਸਿਓ ਹੈ ਨਾ। ਹਾਂ ਵੀ ਮੰਨ ਲਓ ਆਹ ਚੀਜ਼ ਜਿਹੜੀ ਆ ਮੈਂ ਅੱਗੇ ਤੋਂ ਵੀ ਆਪਣੇ ਬਲੌਗ ਦੇ ਵਿੱਚ ਐਡ ਕਰਿਆ ਕਰਾਂ, ਜਿੱਦਾਂ ਰਾਤ ਨੂੰ ਕੁਛ ਖਾਣ ਪੀਣ ਕਰਨਾ ਆ ਹੈ ਨਾ, ਜਾਂ ਸਵੇਰੇ ਕੌਫੀ ਬਣਾਉਣੀ ਆ, ਕੁਛ ਵੀ ਆ, ਕਿਹਨੂੰ ਕਿਹਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਮੈਨੂੰ ਐਡ ਕਰਨੀਆਂ ਚਾਹੀਦੀਆਂ, ਉਹ ਦੱਸਿਓ ਜ਼ਰੂਰ। ਆਲਮੋਸਟ ਆਪਣੇ ਸਪਰਿੰਗ ਰੋਲ ਜਿਹੜੇ ਆ ਰੈਡੀ ਆ ਤੇ ਹੁਣ ਬਸ ਦੁਬਾਰਾ ਆਪਾਂ ਦੁੱਧ ਹੀ ਗਰਮ ਕਰਨਾ ਹੈ। ਦੁੱਧ ਗਰਮ ਕਰਕੇ ਕੌਫੀ ਬਣਾ ਕੇ ਤੇ ਨਾਲ ਦੇਖਦੇ ਆ ਇਹਦਾ ਅੱਜ ਕਿੱਦਾਂ ਦਾ ਟੇਸਟ ਆ। ਕੌਫੀ ਵੀ ਆਪਣੀ ਰੈਡੀ ਆ।
ਤੇ ਆਪਣੇ ਸਪਰਿੰਗ ਰੋਲ ਵੀ ਰੈਡੀ ਆ, ਠੀਕ ਆ। ਆ ਮੀਲ ਜਿਹੜਾ ਆਪਣਾ ਵਧੀਆ ਤਿਆਰ ਹੋਇਆ, ਵੈਸੇ ਬੜੇ ਕ੍ਰਿਸਪੀ ਆ। ਸੋ ਜਿਹੜੇ ਬੰਦੇ ਨੇ ਮੈਨੂੰ ਭਰਾ ਨੇ ਸਲਾਹ ਦਿੱਤੀ ਸੀ ਨਾ ਇਹਦੀ, ਉਹਨੇ ਵਧੀਆ ਕੀਤਾ। ਯਕੀਨ ਮੰਨਿਓ ਬਾਹਲੀ ਘੈਂਟ ਆ। ਆਹ ਬਲੌਗ ਜਿਹੜਾ ਵੀ ਦੇਖੂੰਗਾ ਨਾ, ਜਿੰਨੇ ਵੀ ਆਪਣੇ ਭਰਾ ਬਾਹਰ ਰਹਿੰਦੇ ਆ, ਜਿਹੜਾ ਵੀ ਆਹ ਬਲੌਗ ਦੇਖੂੰਗਾ, ਬਾਬੇ ਆਹ ਜਿਹੜੀ ਚੀਜ਼ ਆ ਨਾ ਲੈ ਕੇ ਜ਼ਰੂਰ ਰੱਖਿਓ, ਆਪਣੇ ਮੀਲ 'ਚ ਐਡ ਕਰਿਓ, ਸਵੇਰ ਨੂੰ ਸ਼ਾਮ ਨੂੰ ਜਦੋਂ ਮਰਜ਼ੀ ਐਡ ਕਰਿਓ। ਬਾਹਲੀ ਘੈਂਟ ਚੀਜ਼ ਆ, ਇੱਕਦਮ ਇੱਕਦਮ ਵਧੀਆ ਚੀਜ਼ ਆ, ਇੱਕ ਨੰਬਰ ਆ। ਖਾਣ ਪੀਣ ਕਰ ਲਈਏ, ਮਿਲਦੇ ਆ ਥੋੜੇ ਟਾਈਮ ਬਾਅਦ।
ਇਹ ਨਾ ਇਦਾਂ ਹੀ ਆ।
ਮੁਬਾਰਕਾਂ ਭਾਈ ਨੂੰ ਨਵਾਂ ਟਰੱਕ ਮਿਲਿਆ। ਲੋ ਭਾਈ ਲੱਗਾ ਆਪਣਾ ਟੈਕੋ ਪਾਉਣ, ਪਾਤਾ ਹੀ।
ਵਧਾਈਆਂ ਜੀ ਤੁਹਾਨੂੰ, ਵਧਾਈਆਂ ਜੀ।
ਇੱਕ ਮਿੰਟ,
ਚਲੋ ਰੱਖੋ ਸਮਾਨ, ਹੁਣ ਅਸੀਂ ਵਿਹਲੇ ਹੀ।
ਟਾਈਮ ਦੇਖ ਲਾ, ਠੀਕ ਆ?
ਸਹੀ ਆ, ਸਹੀ ਆ ਭਾਈ।
ਪੈਂਦੀ ਆ ਕਿ ਕਿੱਥੇ ਜਾਣਾ ਹੈ? DHL France 55 kilometre.
Language change ਕਰਦਾ ਭਾਈ ਇਹਦੀ?
ਹਾਂ, ਕਰਦੇ ਕਰਦੇ।
ਰੁਕ ਜਾ ਮਾੜਾ ਆ ਲੈਣ ਦੋ।
ਕਰਦੇ ਕਰਦੇ
ਓਕੇ,
ਓਕੇ, ਰੈਡੀ ਟੂ ਡਰਾਈਵ ਇਹਦਾ ਮਤਲਬ ਹੁੰਦਾ।
ਹੋਣਾ ਦੇ ਹਜੇ ਉਹ ਘਰ ਜਾ ਕਰਨਾ।
ਇਹਦਾ ਪਾਇਆ ਇਹਨੇ ਫਿਊਲ, ਫੁੱਲ ਟੈਂਕ ਫਿਊਲ ਕਰਾ ਕੇ ਬੈਲਜੀਅਮ ਦੇ ਵਿੱਚੋਂ। ਫਿਰ ਇਹਦਾ ਕਸਟਮ ਪਾਇਆ DHL ਦਾ 50 ਕਿਲੋਮੀਟਰ ਤੋਂ,
ਰੁਕ ਜਾ, ਹਾਲੇ ਉਹ ਆ ਪ੍ਰੋਸੈਸਿੰਗ ਹੁੰਦੀ ਪਈ, ਰੁਕ ਜਾ।
ਤੇ ਫਿਰ ਉਸ ਤੋਂ ਬਾਅਦ 430 ਕਿਲੋਮੀਟਰ ਤੋਂ, ਮਤਲਬ A35 road ਤੇ ਜਾ ਕੇ ਗੱਡੀ ਖਾਲੀ ਹੋਣੀ।
ਕਰਿਓ 5 ਮਿੰਟ ਬਾਅਦ ਕਰਿਓ। ਬਿਲਕੁਲ ਸਹੀ ਆ ਭਾਈ। ਭਾਈ ਕਿੱਦਾਂ ਦੀ ਫੀਲਿੰਗ ਆ ਤੁਹਾਡੀ, ਤੁਹਾਨੂੰ ਨਵੀਂ ਗੱਡੀ ਮਿਲੀ?
ਨਹੀਂ, ਫੀਲਿੰਗ ਠੀਕ ਹੀ ਆ।
ਨਵੀਂ ਗੱਡੀ ਦੇ ਕੇ ਪੁਰਾਣੀ ਗੱਡੀ ਲੈਣ ਲੱਗੇ ਆ ਅਸੀਂ, ਸਾਡੀ ਫੀਲਿੰਗ ਕਿਹੋ ਜਿਹੀ ਹੋਣੀ ਹੈ ਤੁਸੀਂ ਆਪ ਹੀ ਸਮਝ ਲਓ।
ਆਹੋ ਦੇਖ ਲਓ, ਇੰਨਾ ਸਮਾਨ ਹੁੰਦਾ ਟਰੱਕਾਂ ਵਾਲਿਆਂ ਤੋਂ, ਜਿੱਦਾਂ ਸਾਂਭਣਾ ਹੁੰਦਾ, ਸੋਚੋ ਕਿੱਦਾਂ ਸਾਂਭੀਦਾ।
ਹਾਂ, ਉਹਨਾਂ ਕਿਹਾ ਵੀ ਨਵੀਂ ਆਹ ਦੇ ਲੈ ਭਾਈ, ਉਹਦੇ ਕਿਹੜਾ ਨਵੀਂ 6000 ਦੇ ਕੇ ਤੇ ਪੁਰਾਣੀ ਗੱਡੀ 2 ਲੱਖ ਦੇਣ ਲੱਗੇ ਆ, 2 ਲੱਖ ਫੜਨ ਲੱਗੇ ਆ।
ਆਹੋ ਧੱਕਾ ਧੱਕਾ ਹੋਇਆ, ਧੱਕਾ ਧੱਕਾ ਹੋਇਆ ਸਾਡੇ ਨਾਲ, ਧੱਕਾ ਹੋਇਆ ਭਾਜੀ।
ਇਹ ਤੋਂ ਬਾਅਦ ਧੱਕਾ ਭਾਜੀ, ਭਾਜੀ ਬਹੁਤ ਧੱਕਾ ਇਹ ਤੋਂ।
ਆ ਬੰਦੇ ਸਾਡੇ ਨੂੰ ਚੜਿਆ ਚਾਅ ਡ੍ਰਿਫਟਿੰਗ ਦਾ, ਆ ਦੇਖੋ ਕੀ ਕਰਦਾ ਫਿਰਦਾ, ਦੇਖੋ ਆਹ ਦੇ, ਆ ਦੇਖੋ ਦੇਖੋ, ਇਹਨੂੰ ਬੰਦੇ ਸਾਡੇ ਨੂੰ ਚੜਿਆ ਚਾਅ। ਹੁਣ ਇਹ ਚੋਬਰ,
ਮਾੜੀ ਮੇਰੇ ਵੱਲ ਵੀ ਦੇਖ ਕੇ ਬਣਾ ਲਿਆ ਕਰ ਡ੍ਰਿਫਟਿੰਗ ਆ।
ਹੁਣ ਸਾਡਾ ਚੋਬਰ ਕਰਦਾ ਦੇਖੋ ਕੀ ਪਿਆ ਇਹ। ਟਰਾਲਾ ਆਪਾਂ ਪਾ ਲਿਆ ਆ, ਨਵਾਂ ਟਰਾਲਾ ਮਿਲਿਆ ਇਸ ਵਾਰ ਸਾਨੂੰ, ਟਰਾਲਾ ਪਾ ਲਿਆ ਆ। ਹੁਣੀ ਬੰਦਾ ਆਇਆ ਤੇ 3 ਦਿਨ ਹੋ ਗਏ ਸੀ ਖੜੇ ਨੂੰ, ਟਰਾਲਾ ਪਾ ਲਿਆ, ਪਰ ਜਿਹੜਾ ਫਿਊਲ ਲੈਵਲ ਆ ਉਹ ਜਮਾਂ ਹੀ ਲੋ ਆ। ਤੇ ਪਹਿਲਾਂ ਹੁਣ ਜਾਵਾਂਗੇ ਆਪਾਂ ਡੀਜ਼ਲ ਪਾਉਣ 8 ਕਿਲੋਮੀਟਰ ਤੋਂ, ਤੇ ਚਲੋ ਪਹਿਲਾਂ ਡੀਜ਼ਲ ਪਵਾ ਕੇ ਆਈਏ ਤੇ ਬਾਕੀ ਦੇਖਦੇ ਅੱਜ ਦਾ ਆਪਣਾ ਟਾਈਮ ਕਿੱਦਾਂ ਰਹਿੰਦਾ। ਅੱਜ ਤਾਂ ਆਪਣੀ ਲੋਡਿੰਗ ਜਿਹੜੀ ਆ ਨਾ ਉਹ ਵੀ ਸ਼ਾਮ ਦੀ ਆ, 6:30 ਵਜੇ ਦੀ। ਆਹ ਰਾਉਂਡ ਬੋਰਡ ਦਾ ਮੈਂ ਤੁਹਾਨੂੰ ਉਦਣ ਵੀ ਕਿਹਾ ਸੀਗਾ ਕਿ ਇੱਥੋਂ ਕਾਲੇ ਬਹੁਤ ਚੜ੍ਹ ਜਾਂਦੇ ਆ, ਤੇ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਇੰਗਲੈਂਡ ਜਾਣਾ ਜਾਂ ਵਾਪਸ ਫਰਾਂਸ ਹੀ ਚੱਲਾਂ ਆ। ਤੇ ਹੁਣ ਇੱਥੋਂ ਕੋਈ ਚੜ੍ਹੇ ਨਾ, ਇੰਨਾ ਕੁ ਵੀ ਖਿਆਲ ਰੱਖਣਾ ਪੈਣਾ ਆ, ਕਿਉਂਕਿ ਇਹ ਸਾਲੇ ਪਤਾ ਕੀ ਕਰਦੇ, ਜਦੋਂ ਇਹਨੇ ਦੇਖਿਆ ਨਾ ਕਿ ਬੰਦਾ ਫਰਾਂਸ ਵੱਲ ਨੂੰ ਚੱਲਾ, ਤੇ ਉਦੋਂ ਨਾ ਇਹ ਸਾਲੇ ਪਿੱਛੋਂ ਕੈਬਿਨ ਖੜਕਾਉਣ ਲੱਗ ਪੈਂਦੇ ਆ। ਤੇ ਜੇ ਬੰਦਾ ਨਾ ਰੋਕੇ ਗੱਡੀ ਤੇ ਫਿਰ ਇਹ ਕੀ ਕਰਦੇ ਆ, ਪਿੱਛੋਂ ਨਾ ਏਅਰ ਪ੍ਰੈਸ਼ਰ ਦੀਆਂ, ਏਅਰ ਦੀਆਂ ਪਿੱਛੋਂ ਲੀਡਾਂ ਪੱਟ ਦਿੰਦੇ ਆ। ਜੇ ਏਅਰ ਦੀਆਂ ਲੀਡਾਂ ਪੱਟਤੀਆਂ, ਹਵਾ ਹੀ ਲੀਕ ਹੋ ਗਈ, ਫਿਰ ਤਾਂ ਟਰਾਲਾ ਆਪਣਾ ਆਟੋਮੈਟਿਕ ਰੁਕਣਾ ਹੀ ਰੁਕਣਾ ਆ। ਸੋ ਇਦਾਂ ਹੋ ਜਾਂਦਾ ਆ।
ਤਾਂ ਕਰਕੇ ਇੱਥੋਂ ਬੜਾ ਦੇਖ ਕੇ ਸੋਚ ਸਮਝ ਕੇ ਜਾਣਾ ਪੈਂਦਾ, ਪਤਾ ਨਹੀਂ ਕਿੰਨੇ ਸਾਲੇ ਨੇ ਕਿੱਥੋਂ ਕਿੱਥੇ ਚੜ੍ਹ ਜਾਣਾ।
Take the third exit.
ਇੱਕ ਤੁਹਾਨੂੰ ਹੋਰ ਦੱਸਦਾ ਆ, ਇੱਧਰੋਂ ਮੁੜ ਕੇ ਤੇ ਇੱਥੇ ਬੈਠੇ ਹੁੰਦੇ, ਇੱਥੇ ਝਾੜੀਆਂ 'ਚ ਬੈਠੇ ਹੁੰਦੇ ਆ। ਇਸ ਵੇਲੇ ਹੈ ਨਹੀਂ ਉਹ ਸਾਲੇ, ਇੱਥੇ ਝਾੜੀਆਂ ਦੇ ਵਿੱਚ ਬੈਠੇ ਹੁੰਦੇ ਆ, ਇੱਥੇ ਕਿਤੇ ਲੁਕੇ ਹੋਣੇ ਆ। ਤੇ ਤਾਂ ਕਰਕੇ ਇੱਥੋਂ ਬੜਾ ਦੇਖ ਦੇਖ ਕੇ ਯਾਰ ਜਾਣਾ ਪੈਂਦਾ।
After 200 meters, turn right in the direction of Calais.
ਸੋ ਜਿੰਨੇ ਮੇਰੇ ਭਰਾ ਹੈਗੇ ਆ ਬਲੌਗ ਦੇਖਦੇ ਜਿਹੜੇ ਤੇ Europe ਵਿੱਚ ਹੀ ਕੰਮ ਕਰਦੇ ਆ, ਉਹ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ। ਗੱਡੀ ਗੁੱਡੀ ਲੋਡ ਕਰਾ ਕੇ ਤੇ ਆਪਾਂ ਬੈਲਜੀਅਮ ਵਿੱਚ ਵੀ ਐਂਟਰ ਹੋ ਗਏ ਆ। ਤੇ ਆਪਣੀ ਇੱਥੇ ਪਹਿਲੀ ਜਿਹੜੀ ਰੈਸਟ ਹੈ ਬੈਲਜੀਅਮ ਆ। ਫਿਰ ਸਵੇਰੇ ਆਪਾਂ ਬੈਲਜੀਅਮ, ਜਿੱਥੋਂ ਪਹਿਲਾਂ ਵੀ ਤੁਸੀਂ ਬਲੌਗ 'ਚ ਮੇਰੇ ਦੇਖਿਆ ਹੋਣਾ, ਉੱਥੋਂ ਆਪਾਂ ਡੀਜ਼ਲ ਪਵਾਉਣਾ ਆ ਤੇ ਫਿਰ ਆਪਾਂ ਜਰਮਨ ਜਾਣਾ, ਜਰਮਨ ਗੱਡੀ ਖਾਲੀ ਕਰਨੀ ਆ। ਤੇ ਬੈਲਜੀਅਮ ਦਾ ਬਸ ਆਹ ਬਹੁਤ ਜ਼ਿਆਦਾ ਸੌਖਾ ਕਿ ਇੱਥੇ ਲਾਈਟਾਂ ਲੂਟਾਂ ਲੱਗੀਆਂ ਹੀ ਰਹਿੰਦੀਆਂ ਹਰ ਵੇਲੇ, ਮੰਨ ਲਓ ਜਗਦਾ ਹੀ ਰਹਿੰਦਾ ਆ ਹਨਾ। ਪੂਰੇ ਯੂਰਪ ਵਿੱਚ ਨਹੀਂ ਇੱਦਾਂ ਹੈਗਾ, ਇੱਥੇ ਹੀ ਆ। ਸੋ ਚਲੋ ਚਲੀਏ ਪਹਿਲਾਂ ਆਪਾਂ ਆਪਣੀ ਪਾਰਕਿੰਗ ਦੇ ਵਿੱਚ। ਪਹਿਲਾਂ ਇੱਥੇ ਰੋਕ ਕੇ ਆਪਾਂ ਕੰਟਰੀ ਬਿਗਨ ਕਰ ਲੈਂਦੇ ਆ। ਹਾਲੇ ਕੰਟਰੀ ਨਹੀਂ ਬਿਗਨ ਕੀਤੀ ਮੈਂ, ਇੱਥੇ ਰੋਕ ਕੇ ਬਸ ਕੰਟਰੀ ਬਿਗਨ ਕਰ ਲੈਂਦੇ ਆ। ਕੰਟਰੀ ਬਿਗਨ ਕਰਕੇ ਤਾਂ ਚਲੀਏ ਆਪਾਂ ਆਪਣੀ ਪਾਰਕਿੰਗ ਦੇ ਵਿੱਚ। ਉੱਥੇ ਬਰਗਰ ਕਿੰਗ ਹੈਗਾ ਆ, ਦੇਖਦੇ ਆ ਕੋਈ ਸਬਜ਼ੀ ਸੁਬਜ਼ੀ ਬਣਾਉਣੀ ਹੋਏ ਤਾਂ ਸਬਜ਼ੀ ਬਣਾ ਲਾਂਗੇ, ਨਹੀਂ ਤਾਂ ਫਿਰ ਬਰਗਰ ਕਿੰਗ ਚੱਲੂ। ਦਿਨ ਚੜ੍ਹ ਗਿਆ ਆ ਤੇ ਆਪਾਂ ਆਪਣੀ ਪਾਰਕਿੰਗ ਦੇ ਵਿੱਚੋਂ ਤੁਰ ਪਏ ਆ। ਹੋ ਗਿਆ ਘੰਟਾ ਹੋ ਗਿਆ ਪਾਰਕਿੰਗ ਦੇ ਵਿੱਚੋਂ ਤੁਰੇ, ਤੇ ਹੁਣ ਆਪਾਂ ਜਾਣਾ ਨੀਦਰਲੈਂਡ। ਅੱਗੇ ਨੀਦਰਲੈਂਡ ਵੜਨਾ, ਨੀਦਰਲੈਂਡ ਤੋਂ ਬਾਅਦ ਆਪਾਂ ਜਾਣਾ ਹੈ ਜਰਮਨ। ਤਾਂ ਟੈਂਪਰੇਚਰ ਆ 1 ਡਿਗਰੀ ਟੈਂਪਰੇਚਰ ਚੱਲਦਾ ਪਿਆ ਇਸ ਵੇਲੇ, ਸਹੀ ਆ। ਤੇ ਬਾਹਰ ਮੀਂਹ ਵੀ ਆ ਤੇ ਠੰਡ ਵੀ ਬਹੁਤ ਜ਼ਿਆਦੀ ਆ। ਉਹ ਤਾਂ ਚਲੋ ਗੱਡੀ ਦੇ ਅੰਦਰ ਹੀਟਰ ਲੱਗਾ ਨਹੀਂ ਫੀਲ ਹੁੰਦਾ, ਤੇ ਠੰਡ ਬੜੀ ਆ, 1 ਡਿਗਰੀ ਟੈਂਪਰੇਚਰ ਆ। ਆ ਸਾਹਮਣੇ ਨੀਦਰਲੈਂਡ ਦਾ ਬੋਰਡ ਲੱਗਾ, ਨੀਦਰਲੈਂਡ 'ਚ ਆਪਾਂ ਐਂਟਰ ਕਰ ਗਏ ਆ। ਹੁਣ ਰੁਕ ਕੇ ਆਪਾਂ ਚਲੋ ਕੰਟਰੀ ਬਿਗਨ ਕਰ ਲੈਂਦੇ ਆ, ਠੀਕ ਆ। ਤੇ ਫਿਰ ਆਪਾਂ ਹੁਣ ਅੱਗੇ ਜਾਣਾ ਜਰਮਨ, ਤੇ ਜਰਮਨ ਖਾਲੀ ਕਰਕੇ ਤਾਂ ਦੇਖਦੇ ਆ ਅੱਗੇ ਸਾਨੂੰ ਕਿੱਥੇ ਦਾ ਟਾਸਕ ਆਉਂਦਾ ਆ।
Please follow the route for 18 kilometers.
ਠੰਡ ਹੋ ਗਈ ਆ ਜ਼ਿਆਦੀ, ਟੈਂਪਰੇਚਰ ਜਿਹੜਾ ਆ ਜਮਾਂ ਲੋ ਹੋ ਗਿਆ ਤੇ ਤੁਹਾਡੇ ਸਾਹਮਣੇ ਬਰਫ਼ ਪੈਣ ਲੱਗ ਪਈ ਆ। ਮੀਂਹ ਦੇ ਵਿੱਚ ਮਿਕਸ ਹੋ ਹੋ ਕੇ ਬਰਫ਼ ਪੈਂਦੀ। ਚਲੋ ਪਹਿਲੀ ਸਨੋ ਸ਼ੁਰੂ ਹੋ ਗਈ ਆ ਇੱਥੇ। ਇਹ ਹੈਗੀ ਆ ਨੀਦਰਲੈਂਡ ਦੀ ਪਹਿਲੀ ਸਨੋ। ਜੇ ਕਿਤੇ ਇਹੀ ਹਾਲ ਜਰਮਨ ਦੇ ਵਿੱਚ ਹੋਇਆ ਨਾ ਤੇ ਫੇਰ ਤਾਂ ਗੱਡੀ ਖਾਲੀ ਕਰਾਉਂਦੇ ਤਾਂ ਹੋ ਜਾਣੀ ਬਸ। ਨਹੀਂ ਸੱਚ ਮੈਨੂੰ ਯਾਦ ਆਇਆ, ਗੱਡੀ ਤੋਂ ਮੇਰੀ ਉੱਤੇ ਰੈਂਪ ਤੇ ਲੱਗਣੀ ਆ, ਡੌਕ ਤੇ ਲੱਗਣੀ ਗੱਡੀ ਮੇਰੀ। ਚਲੋ ਕੋਈ ਨਹੀਂ, ਪਰ ਵਾਪਸ ਮੈਂ ਹੁਣੀ ਮੈਨੂੰ ਮੈਨੇਜਰ ਨੇ ਕਿਤੇ ਟਾਸਕ ਅਪਡੇਟ ਕੀਤੇ ਆ, ਵਾਪਸ ਮੈਂ ਫੇਰ ਨੀਦਰਲੈਂਡ ਹੀ ਆਉਣਾ ਆ, ਆਹੀ ਏਰੀਆ ਦੇ ਵਿੱਚ ਆਉਣਾ ਤੇ ਇੱਥੋਂ ਗੱਡੀ ਕਰਾਉਣੀ ਆ ਮੈਂ ਲੋਡ। ਲੋਡ ਕਰਾ ਕੇ ਤਾਂ ਫੇਰ ਲੈ ਕੇ ਜਾਣੀ ਆ ਫਰਾਂਸ। ਤੇ ਜੇ ਕਿਤੇ ਉਹ ਲੋਡਿੰਗ ਜਿਹੜੀ ਆ ਉਹ ਆਪਣੀ ਹੋਈ ਕਿਤੇ ਓਪਨ 'ਚ, ਬੈਲਟਾਂ ਮਾਰਨੀਆਂ ਪਈਆਂ, ਫੱਟੀਆਂ ਲਾਉਣੀਆਂ ਪਈਆਂ, ਤੇ ਫਿਰ ਤਾਂ ਬਾਬੇ ਅੱਜ ਬੜਾ ਬੁਰਾ ਹਾਲ ਹੋਣਾ। ਸਨੋ ਦੇਖੋ ਤੁਸੀਂ ਕਿੰਨੀ ਪੈਣ ਡਈ ਆ।
ਤੇ ਬਾਈ ਚਾਂਸ ਕਿਤੇ ਇਹ ਸ਼ੀਸ਼ਿਆਂ ਤੇ ਸਨੋ ਲੱਗ ਪਈ ਹਨਾ ਹੁਣ ਜੰਮਣ, ਤੇ ਫਿਰ ਲਿੱਥਣੀ ਨਹੀਂ ਹੈਗੀ, ਮੈਨੂੰ ਰੋਕ ਕੇ ਉਹ ਪਾਉਣਾ ਪੈਣਾ ਆ ਗੱਡੀ ਦੇ ਵਿੱਚ ਪਹਿਲਾਂ, ਤੇ ਦੁਬਾਰਾ ਮੈਨੂੰ ਵਾਈਪਰ ਚਲਾਉਣੇ ਪੈਣੇ, ਫਿਰ ਉਹਦੇ ਨਾਲ ਜਿਹੜੀ ਸਨੋ ਆ, ਬਰਫ਼ ਆ, ਉਹ ਸ਼ੀਸ਼ੇ ਦੇ ਉੱਤੇ ਨਹੀਂ ਜੰਮਦੀ ਹੁੰਦੀ। ਨੀਦਰਲੈਂਡ ਕ੍ਰੋਸ ਕਰ ਲਿਆ ਆਪਾਂ ਤੇ ਸਾਹਮਣੇ ਜਰਮਨ ਆ, ਜਰਮਨ ਪਹੁੰਚ ਚੱਲੇ ਆ। ਬਸ ਇੱਥੇ ਕਿਤੇ ਬੋਰਡ ਲੱਗਾ ਹੋਣਾ ਜਰਮਨ ਦਾ, ਆਪ ਹੀ ਦੇਖ ਲਿਓ ਭਰਾ ਮੇਰੇ। ਤੇ ਜਰਮਨ ਪਹੁੰਚ ਗਏ ਆ, ਆਹ ਸਾਹਮਣੇ ਡੀ ਉੱਤੇ ਲਿਖਿਆ, ਜਰਮਨ ਦਾ ਜਿਹੜਾ ਕੋਡ ਆ ਉਹ ਡੀ ਆ। ਚਲੋ ਜਰਮਨ ਦੇ ਵਿੱਚ ਆਪਾਂ ਪਹੁੰਚ ਗਏ ਆ ਤੇ ਹੁਣ ਚੱਲੀਏ ਪਹਿਲਾਂ ਖਾਲੀ ਕਰਨ, ਡੌਕ ਤੇ ਖਾਲੀ ਹੋਣੀ ਆ, ਉਸ ਤੋਂ ਬਾਅਦ ਨੀਦਰਲੈਂਡ ਆਪਾਂ ਕਰਾਉਣੀ ਆ ਲੋਡ। ਆਪਣੀ ਅਨਲੋਡਿੰਗ ਕੰਪਨੀ 'ਚ ਪਹੁੰਚ ਚੱਲੇ ਆ। ਬਸ ਆ ਆਪਾਂ ਹੁਣ ਇੱਥੇ ਐਗਜ਼ਿਟ ਕਰਨਾ ਆ, ਐਗਜ਼ਿਟ ਕਰਕੇ ਤਾਂ ਫਿਰ 2 ਕਿਲੋਮੀਟਰ ਤੇ ਕੰਪਨੀ ਆ, DHL company ਆ। ਦੇਖਦੇ ਆ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਕਿੰਨਾ ਕੁ ਟਾਈਮ ਲੱਗਦਾ। ਯਾਰ ਇੱਕ ਨਾ ਜਰਮਨ ਦੇ ਵਿੱਚ ਆ ਬਹੁਤ ਪੰਗਾ ਆ, ਕੁਛ ਨਾ ਕੁਛ ਯਾਰ ਬਣਾਉਂਦੇ ਰਹਿੰਦੇ ਇੱਥੇ ਬਹੁਤ ਜ਼ਿਆਦਾ ਹੀ, ਬਾਹਲਾ ਹੀ ਜ਼ਿਆਦਾ ਇੱਥੇ ਹਨਾ ਬੰਦ ਹੁੰਦੇ ਆ ਰੋਡ ਰੂਡ ਸਾਰੇ। ਜਿੱਦਾਂ ਮਰਜੀ ਬਾਬੇ, ਮੌਸਮ ਅੱਜ ਘੈਂਟ ਆ, ਠੰਡ ਤਾਂ ਚਲੋ ਹੈਗੀ ਆ, ਠੰਡ ਹੁਣ ਰਹਿਣੀ ਵੀ ਆ, ਕਾਫੀ ਟਾਈਮ ਹੁਣ ਠੰਡ ਹੀ ਰਹਿਣੀ ਆ, ਪਰ ਉੱਦਾਂ ਵੀ ਮੌਸਮ ਬੜਾ ਵਧੀਆ ਆ। ਇੱਦਾਂ ਦੇ ਮੌਸਮ ਦੇ ਵਿੱਚ ਨਾ ਕੰਮ ਕਰਨ ਦਾ ਹੀ ਮਜ਼ਾ ਆਉਂਦਾ, ਨਾ ਬੰਦੇ ਨੂੰ ਪਸੀਨਾ ਆਉਂਦਾ ਨਾ ਕੁਛ ਹੋਰ, ਕੱਪੜੇ ਕੁਪੜੇ ਜ਼ਿਆਦਾ ਪਾ ਕੇ ਬੰਦਾ ਬਾਹਰ ਜਿੱਦਾਂ ਮਰਜ਼ੀ ਕੰਮ ਕਰੀ ਜਾਵੇ। ਅੱਗੇ ਫੇਰ ਰੈੱਡ ਹੋ ਗਈ, ਹੋ ਗਈ, ਹੋ ਗਈ, ਗ੍ਰੀਨ ਲਾਈਟ ਹੋ ਗਈ। ਤੇ DHL ਗਿਆ, DHL ਵਾਲਿਆਂ ਨੇ ਇੱਥੇ ਕੋਨੀ ਨਗਲ ਭੇਜਤਾ, ਕਹਿੰਦੇ ਕਿ ਇੱਥੇ ਖਾਲੀ ਹੋਣੀ ਆ, ਨਾਲ ਨਾਲ ਹੀ ਆ ਦੋਨੋਂ ਕੰਪਨੀਆਂ। ਵੀਡੀਓ ਨਹੀਂ ਬਣਨ ਡਈ ਹੈਗੀ, ਉਹ ਤਾਂ ਨਹੀਂ ਬਣਦੀ ਹੈਗੀ ਕਿ ਮੈਮਰੀ ਫੁੱਲ ਹੋ ਗਈ ਆ, ਤੇ ਜਿਹੜੀ ਮੈਂ ਸਟੋਰੇਜ ਪਵਾਈ ਸੀਗੀ ਉਹ ਆਪਟੀਮਾਈਜ਼ ਨਹੀਂ ਹੁੰਦੀ ਪਈ ਯਾਰ ਮੈਮਰੀ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਤਾਂ ਕਰਕੇ ਵੀਡੀਓ ਨਹੀਂ ਬਣਦੀ। ਜਿੱਦਾਂ ਦਾ ਵੀ ਬਲੌਗ ਹੋਇਆ ਭਰਾ ਮੇਰੇ ਦੇਖ ਲਿਓ ਤੇ ਦੱਸਿਓ ਕਿੱਦਾਂ ਦਾ ਲੱਗਾ ਕਿੱਦਾਂ ਨਹੀਂ। ਬਾਕੀ ਗੱਡੀ ਖਾਲੀ ਕਰਾ ਕੇ ਜੇ ਉੱਥੇ ਤੱਕ ਵੀ ਬਣ ਗਿਆ ਸਹੀ ਆ, ਖਾਲੀ ਕਰਾਉਂਦਾ ਵੀ ਦਿਖਾ ਹੋ ਗਿਆ ਸਹੀ ਆ, ਨਹੀਂ ਤਾਂ ਫਿਰ ਜਿੱਥੇ ਐਂਡ ਹੋਇਆ ਉੱਥੇ ਐਂਡ ਕਰ ਦਾਂਗੇ। ਗੱਡੀ ਇੱਥੇ ਖੜੀ ਕਰਕੇ ਤੇ ਆ ਇਹਨਾਂ ਦਾ ਸਾਹਮਣੇ ਆਫਿਸ ਆ, ਆਫਿਸ 'ਚ ਜਾ ਕੇ ਤੇ ਮੈਨੇਜਰ ਕਹਿੰਦਾ ਪੁੱਛ ਉਹਨਾਂ ਨੂੰ ਜੇ ਇੱਥੇ ਅਨਲੋਡਿੰਗ ਕਰਦੇ ਆ ਇਹ, ਤੇ ਫਿਰ ਅਨਲੋਡਿੰਗ ਕਰਾ ਲਾ। ਸੋ let's see, ਦੇਖਦੇ ਕੀ ਕਹਿੰਦੇ ਇਹ। ਕੁਨੀ ਨਗਲ ਗਏ ਤਾਂ ਉਹਨਾਂ ਨੇ ਫੇਰ ਸਾਨੂੰ DHL ਹੀ ਭੇਜਤਾ ਆ, ਤੇ ਹੁਣ DHL ਆਇਆ ਤੇ ਇਹਨਾਂ ਦਾ ਲੰਚ ਟਾਈਮ ਚੱਲਦੇ, ਮੈਂ ਚਲੋ ਆਪਾਂ ਵੀ ਲੰਚ ਕਰ ਲਈਏ। ਤੇ ਨਾਲੇ ਮੈਨੇਜਰ ਨੂੰ ਕਰਤਾ ਸੀਗਾ ਮੈਸੇਜ, ਮੈਨੇਜਰ ਕਹਿੰਦਾ ਕਿ ਮੈਂ ਕਹਿੰਦਾ ਚੱਲ ਕਲਾਇੰਟ ਨਾਲ ਵੀ ਬਾਕੀ ਗੱਲ ਕਰਕੇ ਕਹਿੰਦਾ ਤੈਨੂੰ ਦੱਸਦਾ ਆ, ਤੇ ਉੱਥੇ ਵੇਟ ਕਰ। ਸੋ ਪਤਾ ਨਹੀਂ ਯਾਰ ਮੈਨੂੰ ਲੋਡ ਤਾਂ ਜਿਹੜਾ ਅਨਲੋਡਿੰਗ ਤਾਂ DHL ਦੀ ਪਾਈ ਆ, ਪਰ ਪਤਾ ਨਹੀਂ ਇਹਨਾਂ ਨੇ ਕੋਨੀ ਨਗਲ ਕਾਹਤੋਂ ਭੇਜਿਆ। ਉਹ ਕੈਰੀਅਰ ਲਿਖਿਆ ਸੀ ਕੋਨੀ ਨਗਲ ਨਾ, ਜਿਹੜਾ ਕੈਰੀਅਰ ਲਿਖਿਆ ਸੀਗਾ, ਉਹ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਕੀ ਨਹੀਂ। ਚਲੋ ਦੇਖਦੇ ਆ ਲੰਚ ਟਾਈਮ ਤੋਂ ਬਾਅਦ। ਆਪਾਂ ਰਸਤਾ ਭਟਕ ਗਏ ਸੀਗੇ, ਮਤਲਬ ਕਿ ਨਾ ਰੋਡ ਬੰਦ ਸੀਗਾ ਮੇਨ ਰੋਡ ਤੋਂ, ਹੋਰ ਮੈਨੂੰ ਕੰਪਨੀ 'ਚ ਹੁਣ ਇਹਨਾਂ ਨੇ ਭੇਜਿਆ ਖਾਲੀ ਕਰਨ, ਤੇ ਰੋਡ ਬੰਦ ਸੀਗਾ, ਤੇ ਜਿੱਧਰ ਨੂੰ ਰੋਡ ਚੜ੍ਹਦਾ ਸੀ ਮੈਂ ਉੱਧਰ ਨੂੰ ਚਾੜ੍ਹ ਦਿੱਤਾ। ਰਸਤਾ ਹੀ ਭਟਕ ਗਏ ਅੱਗੇ ਆਪਾਂ, ਹੁਣ ਜਿੱਧਰ ਨੂੰ ਚੜ੍ਹਦਾ ਰੋਡ ਮੈਂ ਉੱਧਰ ਨੂੰ ਚਾੜ੍ਹਤੀ, ਤੇ ਹੁਣ ਰਸਤਾ ਭਟਕ ਗਏ ਤੇ ਇੱਕਦਮ ਜਰਮਨ ਦੀ ਸਿਟੀ ਜਿਹਦੇ ਵਿੱਚ ਕਿਤੇ ਘੁੰਮਣ ਡਿਆ ਮੈਂ। ਹੁਣ ਮੈਨੇਜਰ ਨੇ ਇਨਫੋਰਮ ਕੀਤਾ, ਮੈਨੇਜਰ ਨੇ ਦੇਖਿਆ, ਕਹਿੰਦਾ ਕੀ ਹੋਇਆ? ਮੈਂ ਕਿਹਾ ਰੋਡ ਬੰਦ ਸੀਗਾ। ਕਹਿੰਦਾ ਚੱਲ ਕੋਈ ਨਹੀਂ, ਕਹਿੰਦਾ ਤੂੰ ਮੂਵ ਕਰ ਤੇ ਮੈਂ ਕਹਿੰਦਾ ਤੈਨੂੰ ਆਪ ਹੀ ਰੋਡ ਸਿੱਧਾ ਕਰਦਾ। ਹੁਣ ਉਹਨੇ ਮੈਨੂੰ ਲੋਕੇਸ਼ਨ ਦੁਬਾਰਾ ਸਿੱਧੀ ਕੀਤੀ ਆ, ਦੇਖਦੇ ਆ ਇਹ ਲੋਕੇਸ਼ਨ ਸਾਨੂੰ ਅੱਗੇ ਰੋਡ ਤੇ ਕਦੋਂ ਕੁ ਤੱਕ ਕੱਢਦੀ ਆ। ਬਾਬਾ ਇੱਕਦਮ ਸਿਟੀ ਦਾ ਰਸਤਾ ਛੋਟੇ ਛੋਟੇ ਰਸਤੇ, ਉੱਤੋਂ ਦੀ ਆਹ ਟ੍ਰੇਨ ਦੀਆਂ ਤਾਰਾਂ ਜਾਣ ਡਈਆਂ, ਤੇ ਨਾਲ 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 ਹੀ ਮੇਰੇ ਉਹੀ ਟਰੈਕ ਤੇ ਮੇਰੇ ਟਰਾਮ ਤੁਰੀ, ਉਹੀ ਟਰੈਕ ਤੇ ਮੈਂ ਤੁਰਿਆ, ਇਦਾਂ ਮੇਰੇ ਮੂਹਰੇ ਟਰਾਮ ਤੁਰੀ। ਰੋਡ ਦੇ ਵਿੱਚ ਹੀ ਆਹ ਜਿਹੜੀ ਲਾਈਨ ਆ ਨਾ, ਆਹ ਵਾਲੀ ਲਾਈਨ ਪਹਿਲਾਂ ਰੋਡ ਦੇ ਵਿੱਚ ਸੀ, ਠੀਕ ਆ, ਤੇ ਇਹੀ ਰੋਡ ਤੇ ਮੇਰੇ ਮੂਹਰੇ ਮੂਹਰੇ ਟਰਾਮ ਤੁਰੀ ਤਾਂ ਮੈਂ ਟਰਾਮ ਦੇ ਪਿੱਛੇ ਪਿੱਛੇ ਤੁਰਿਆ। ਇਦਾਂ ਸੀਗਾ ਰੋਡ। ਬੜਾ ਯਾਰ ਭੁਲੇਖਾ ਪੈਂਦਾ ਜਦੋਂ ਬੰਦਾ ਸਿਟੀ ਦੇ ਵਿੱਚ ਆਵੇ। ਦੇਖਦੇ ਆਂ ਬਾਬੇ ਅੱਗੇ ਕਦੋਂ ਤੱਕ ਨਿਕਲਦੇ ਆਂ ਰੋਡ ਤੇ। ਮੇਰਾ ਮੈਨੇਜਰ ਤਾਂ ਹੁਣ ਮੈਨੂੰ ਟਾਸਕ ਅਪਡੇਟ ਕਰਕੇ ਦੇਈ ਜਾਂਦਾ, ਪਰ ਇਹ ਜਗ੍ਹਾ ਤੇ ਗੱਡੀ ਕਿੱਦਾਂ ਲੈ ਕੇ ਜਾਣੀ ਉਹ ਤਾਂ ਮੈਨੂੰ ਹੀ ਪਤਾ ਆ। ਮੈਨੇਜਰ ਹੁਣ ਟਾਸਕ ਤੇ ਟਾਸਕ ਅਪਡੇਟ ਕਰੀ ਜਾਂਦਾ ਕਿ ਇੱਧਰ ਦੀ ਕੱਢ ਲਾ, ਉੱਧਰ ਦੀ ਕੱਢ ਲਾ, ਪਰ ਯਾਰ ਇਹ ਕਿੰਨਾ ਔਖਾ ਹਨਾ ਆਹ ਜਗ੍ਹਾ ਤੇ ਗੱਡੀ ਚਲਾਉਣੀ ਹੈ, ਮੈਨੂੰ ਹੀ ਪਤਾ। ਇੱਕ ਤਾਂ ਇਹਨਾਂ ਦੇ ਉਹ ਚੱਲਦੇ ਪਏ ਆ ਨਾ ਰੋਡ ਰੂਟ ਜਿਹਾ ਜਿਹੜਾ ਇਹ ਬੰਦ ਕੀਤਾ ਆ ਇਹਨਾਂ ਨੇ, ਰੋਡ ਬਣਾਉਂਦੇ ਰਹਿੰਦੇ ਆ। ਤੇ ਦੂਜੇ ਨੰਬਰ ਤੇ ਟਰੈਕ ਛੋਟੇ ਬਹੁਤ ਜ਼ਿਆਦੇ ਆ। ਤੁਹਾਡੇ ਸਾਹਮਣੇ ਪੂਰਾ ਸਿਟੀ ਏਰੀਆ, ਪੂਰਾ ਸਿਟੀ ਏਰੀਆ ਜਿਹਨੂੰ ਕਹਿੰਦੇ, ਇੱਕਦਮ ਸਿਟੀ ਦੇ ਅੰਦਰ ਲੈ ਕੇ ਵੜਿਆ ਮੈਂ ਗੱਡੀ। ਯਾਰ ਗੱਡੀ ਗੁੱਡੀ ਮੋੜਨੀ ਬੜੀ ਔਖੀ ਹੋ ਜਾਂਦੀ ਹੈ ਇੱਥੋਂ। ਆਇਆ ਤੇ ਚੱਲ ਬਹੁਤ ਵਾਰ ਮੈਂ ਇੱਦਾਂ ਦੀਆਂ ਥਾਵਾਂ ਤੇ, ਪਰ ਜਦੋਂ ਸਪੈਸ਼ਲੀ ਰੋਡ ਬਣਦੇ ਹੁੰਦੇ ਆ ਨਾ ਜਦੋਂ, ਉਦੋਂ ਯਾਰ ਜ਼ਿਆਦਾ ਔਖਾ ਹੁੰਦਾ ਗੱਡੀ ਚਲਾਉਣੀ। ਚਲੋ ਸਾਰੇ ਇੱਦਾਂ ਟਰੈਕ ਹੁਣ ਸਿੱਧੇ ਜਾਣ ਡੇ, ਸਿੱਧੇ ਜਾਈ ਜਾਣ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜਦੋਂ ਵਿੱਚ ਜੇ ਸਾਲਿਆਂ ਨੇ ਪੱਚ ਜੇ ਲਾਉਣ ਲੱਗੇ ਹੁੰਦੇ ਆ ਨਾ ਰੋਡ ਤੇ, ਉਹ ਔਖਾ ਕਰਦੇ ਕੰਮ। ਹੁਣ ਮੇਰੇ ਤੋਂ ਪਿੱਛੇ ਟਰਾਲਾ ਆ, ਮੈਨੂੰ ਗੱਡੀ ਵੀ ਚਾੜ ਕੇ ਮੋੜਨੀ ਪੈਂਦੀ ਆ, ਆਲੇ ਦੁਆਲੇ ਗੱਡੀਆਂ ਗੁੱਡੀਆਂ ਹੋਰ ਵੀ ਲੱਗੀਆਂ ਆ ਨਾ, ਕਿ ਉਹਨਾਂ 'ਚ ਵੀ ਨਾ ਲੱਗ ਲੁੱਗ ਜਾਵੇ। ਸੋ ਇਹ ਵੀ ਚੱਕਰ ਹੁੰਦਾ। ਕੋਈ ਨਹੀਂ, ਬਣੇ ਰਹੋ ਨਾਲ ਤੁਸੀਂ, ਤਾਂ ਦੇਖੋ ਅੱਗੇ ਤੋਂ ਅੱਗੇ ਆਪਣਾ ਰਸਤਾ ਕਿੱਦਾਂ ਦਾ ਲੰਘਦਾ, ਕਿਉਂਕਿ ਇੰਨਾ ਮੈਨੇਜਰਾਂ ਨੇ ਵੀ ਚੱਲ ਰੂਟ ਉਹੀ ਪਾਉਣਾ ਹੁੰਦਾ ਜਿੱਥੋਂ ਦੀ ਗੱਡੀ ਲੰਘਦੀ ਆ, ਇਹ ਨਹੀਂ ਵੀ ਕੋਈ ਉਹਦੀ ਥੋੜੀ। ਇਹਦਾ ਕਰਕੇ ਸਾਲਿਆਂ ਕਰਕੇ ਇੰਨਾ ਜ਼ਿਆਦਾ ਚੱਕਰ ਪੈਂਦਾ। ਸਾਲੇ ਨੇ ਅਚਾਨਕ ਹੀ ਗੱਡੀ ਬਾਹਰ ਕੱਢਤੀ, ਅਚਾਨਕ ਹੀ ਗੱਡੀ ਬਾਹਰ ਕੱਢਤੀ, ਤਾਂ ਕੋਈ ਸਿਗਨਲ ਦੇ ਕੁਛ ਪਹਿਲਾਂ ਦੱਸ ਤਾਂ ਸਹੀ ਗੱਡੀ ਬਾਹਰ ਕੱਢਣੀ ਆ। ਮੈਂ ਸਰਕਲ ਬਣਾ ਦੂੰਗਾ ਉੱਥੇ ਜਿੱਥੇ ਆ ਚੱਕਰ ਪਿਆ, ਮੈਨੂੰ ਕਿਉਂ ਗੱਡੀ ਰੋਕਣੀ ਪਈ। ਕੋਈ ਨਹੀਂ, ਸਰਕਲ ਬਣਾ ਦੂੰਗਾ ਮੈਂ ਉੱਥੇ। ਹੁਣ ਬਾਬੇ ਏਦੀ ਕਿਸੇ ਗੱਡੀ ਗੁੱਡੀ ਦੇ ਵਿੱਚ ਲੱਗ ਜਾਵੇ, ਮੈਂ ਤਾਂ ਵੱਜ ਜਾਣਾ ਸੀਗਾ ਨਾ ਇੱਥੇ ਹੀ। ਇੰਨਾ ਤੁਸੀਂ ਯਕੀਨ ਮੰਨਿਓ, ਇੰਨੇ ਫਰਕ ਤੋਂ ਗੱਡੀ ਬਚੀ, ਸਿਰਫ ਇੰਨੇ ਫਰਕ ਤੋਂ ਗੱਡੀ ਲੱਗਣੋਂ ਬਚੀ। ਟਰਾਲਾ ਪਿੱਛੇ ਤੱਕ ਗਿਆ ਤੇ ਸਾਰੇ ਦਾ ਸਾਰਾ ਰੂਟ ਬੰਦ ਹੋ ਗਿਆ ਉਹਦੇ ਕਰਕੇ। ਚਲੋ ਕੋਈ ਨਹੀਂ, ਕੀ ਕਰ ਸਕਦਾ ਹੁਣ ਮੈਂ ਵੀ। ਟਰੈਕ ਖੁੱਲ ਗਿਆ ਤੇ ਉਹ ਟਰੈਕ ਮੇਰੇ ਟਰਾਲੇ ਨੇ ਬੰਦ ਕੀਤਾ ਹੈ, ਜਿਹੜਾ ਟਰੈਕ ਖੁੱਲਿਆ ਆ। ਉਹ ਰੋਡ ਜਿਹੜੇ ਦੋ ਟਰੈਕ ਆ ਨਾ ਉਹ ਖਾਲੀ ਪਏ ਆ, ਉਹ ਦੇਖੀ ਜਾਇਓ ਕਿੱਦਾਂ ਹੁਣ ਗੱਡੀਆਂ ਦੌੜੀਆਂ ਜਾਣੀਆਂ ਉਧਰ ਨੂੰ, ਕਿਉਂਕਿ ਮੇਰੇ ਟਰਾਲੇ ਨੇ ਉਹ ਰੋਡ ਬੰਦ ਕੀਤਾ ਯਾਰ ਪੂਰਾ ਪਿੱਛੇ ਤੱਕ।
City ਵਿੱਚੋਂ ਫ੍ਰੀ ਜੇ ਹੋ ਜਾਈਏ, ਨਿਕਲ ਜਾਈਏ, ਮਿਲਦੇ ਆਂ ਫਿਰ ਤੁਹਾਨੂੰ। ਪਹੁੰਚ ਗਏ ਹਾਂ ਆਪਾਂ ਆਪਣੀ ਕੰਪਨੀ ਦੇ ਵਿੱਚ। ਪਹਿਲਾਂ ਮੋੜ ਮੋੜ ਲਈਏ, ਬਾਅਦ 'ਚ ਦੱਸਦਾ ਹਾਂ। ਤੇ ਚਲੋ ਜਾ ਕੇ ਦੇਖਦੇ ਹਾਂ ਕੰਪਨੀ ਕਿੱਦਾਂ ਦੀ ਹੈ, ਕਿੱਦਾਂ ਨਹੀਂ, ਉਹ ਤੋਂ ਕਿੰਨਾ ਕੁ ਟਾਈਮ ਲਾਉਂਦੇ ਅਨਲੋਡ ਕਰਨ ਨੂੰ, ਜਾਂ ਅਨਲੋਡ ਵੀ ਸਾਨੂੰ ਆਪ ਹੀ ਕਰਨਾ ਪੈਂਦਾ ਆ। ਸੋ ਫਿਰ ਜਿੱਦਾਂ ਵੀ ਹੋਇਆ ਕਰਨਾ ਤੇ ਪੈਣਾ ਹੀ ਆ ਬਾਬੇ। ਨਾ ਹੁਣ ਮੈਂ ਨਾਂ ਨਹੀਂ ਦੇਖਣਾ ਕੰਪਨੀ ਦਾ, ਕੋਨੀ ਨਗਲ ਆ ਜਾਂ DHL ਆ, ਬਸ ਗੱਡੀ ਵਾੜ ਦੇਣੀ ਅੰਦਰ, ਗੱਡੀ ਅੰਦਰ ਵਾੜ ਕੇ ਸਿੱਧਾ ਡਾਕੂਮੈਂਟ ਲੈ ਕੇ ਜਾਣਾ, ਕੋਈ ਨਾਂ ਨੂੰ ਨਹੀਂ ਦੇਖਣਾ। ਯਾਰ ਬੜਾ ਤੰਗ ਕਰਦੇ ਇਹ ਬਾਬੇ। ਲੋ ਵੀ ਮਿੱਤਰੋ, ਵਿਹਲੇ ਹਾਲੇ ਆਪਾਂ German ਤੋਂ ਹੀ ਨਹੀਂ ਹੋਏ ਤੇ ਸਨੋ ਪੈਣ ਲੱਗ ਪਈ ਆ ਬਹੁਤ ਜ਼ਿਆਦਾ। ਹਾਲੇ ਆਪਾਂ ਨੀਦਰਲੈਂਡ ਜਾਣਾ ਆ, ਬੜਾ ਕੰਮ ਆ। ਸੋ ਹੁਣ ਦੇਖਦੇ ਆ ਜਿਹੜੀ ਨੀਦਰਲੈਂਡ ਦੀ ਲੋਡਿੰਗ ਆ ਉਹ ਅੱਜ ਹੁੰਦੀ ਆ ਜਾਂ ਕੱਲ੍ਹ ਨੂੰ ਹੁੰਦੀ ਆ। ਸੋ ਇੱਕ ਹਾਲੇ ਹੁਣੀ ਮੈਨੂੰ ਕੰਪਨੀ ਵੱਲੋਂ ਫੋਨ ਆਇਆ, ਬੜਾ ਵੱਡਾ ਨੁਕਸਾਨ ਹੋਇਆ। ਸੋ ਬਸ ਉਹ ਨੁਕਸਾਨ ਹੁਣ ਮੇਰੇ ਤੇ ਨਾ ਆਵੇ, ਨਹੀਂ ਤਾਂ ਮੇਰੀ ਤਾਂ ਜ਼ਿੰਦਗੀ ਲੰਘ ਜਾਣੀ ਬਾਬੇ ਭਰਦੇ ਦੀ। ਸੋ ਤੁਸੀਂ ਸਨੋ ਦੇਖੋ ਕਿੰਨੀ ਜ਼ਿਆਦਾ ਪੈਂਦੀ ਤੇ ਪੂਰਾ ਮਜ਼ਾ ਆਉਂਦਾ। ਮੈਂ ਕਹਿੰਦਾ ਜਲਦੀ ਜਲਦੀ ਵਿਹਲੇ ਕਰ ਦੇਣ, ਦੇਖੀਏ ਜਾ ਕੇ ਇਹਨਾਂ ਨੇ ਕੀਤੀ ਕਿ ਨਹੀਂ ਗੱਡੀ ਖਾਲੀ। ਗੱਡੀ ਸਾਡੀ ਖਾਲੀ ਹੋ ਗਈ ਆ, ਡਾਕੂਮੈਂਟ ਸਾਨੂੰ ਮਿਲ ਗਏ ਆ ਤੇ ਮੈਨੇਜਰ ਨੂੰ ਵੀ ਮੈਂ ਸੈਂਡ ਕਰਤੇ ਆ। ਹੁਣ ਮੈਂ ਇੱਥੋਂ ਨਿਕਲਾਂ ਜਲਦੀ ਜਲਦੀ, ਕਿਉਂਕਿ ਆ ਦੇਖੋ ਮੇਰੇ ਆਹ ਦੇ ਸ਼ੀਸ਼ੇ ਤੇ ਬਰਫ਼ ਜੰਮ ਗਈ ਆ, ਹੁਣ ਮੈਨੂੰ ਆਪਦਾ ਪਿੱਛੇ ਵੀ ਕੁਛ ਨਹੀਂ ਦਿਸਣਾ ਹੈਗਾ। ਸੋ ਇੰਨਾ ਚੰਗਾ ਬੈਟਰ ਇਹੀ ਆ ਕਿ ਮੈਂ ਇੱਥੋਂ ਨਿਕਲਾਂ ਤੇ ਆਪਣੀ ਜਿਹੜੀ ਮੈਨੂੰ ਪਾਰਕਿੰਗ ਪਾਈ ਆ ਉਹ ਪਾਰਕਿੰਗ ਦੇ ਵਿੱਚ ਜਾ ਕੇ ਰੈਸਟ ਕਰਾਂ, ਹਨਾ। ਸੋ ਚਲੋ ਮਿਲਦੇ ਆ ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰਹੋ ਸਾਰੇ ਜਾਣੇ।
ਬਹੁਤੀ ਹਿੰਡ ਵਾਲਿਆਂ ਦੀ ਛਾਲ ਚੱਕਵਾਉਣ ਦਾ।